ਟਾਊਨ ਸਾਈਕਲ ਸ਼ਹਿਰ ਦੀਆਂ ਕੁਝ ਹੋਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿੰਨੀ ਸੋਹਣੀ ਛੋਟੀ ਜੀ ਕਨਾਲ ਸ਼ਹਿਰ ਦੇ ਵਿੱਚ ਹੀ ਲੰਘ ਰਹੀ ਹੈ ਤੇ ਲੋਕ ਕਿਸ ਤਰੀਕੇ ਨਾਲ ਇਸ ਕਨਾਲ ਦੇ ਉੱਤੇ ਬੈਠ ਕੇ ਧੁੱਪ ਦਾ ਨਜ਼ਾਰਾ ਲੈ ਰਹੇ ਨੇ। ਤੇ ਉਸੇ ਤਰੀਕੇ ਦੇ ਨਾਲ ਤੁਸੀਂ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਇਸ ਸ਼ਹਿਰ ਨੂੰ ਸਾਈਕਲ ਸਿਟੀ ਕਿਹਾ ਜਾਂਦਾ ਹੈ ਤੇ ਸਾਈਕਲ ਸਾਰੇ ਕਿਤੇ ਨੇ। ਕਾਰਾਂ, ਮੋਟਰਸਾਈਕਲ ਦੀ ਆਵਾਜ਼ ਹੀ ਨਹੀਂ ਸੁਣਦੀ ਹੈਗੀ, ਕਿਉਂਕਿ ਸਾਰੇ ਲੋਕ ਸਾਈਕਲ ਚਲਾਉਣਾ ਪਸੰਦ ਕਰਦੇ ਨੇ। ਸਾਹਮਣੇ ਕੋਈ ਲੱਕੜ ਵਾਲਾ ਐਕਸਪਰਟ ਲੱਕੜ ਦੀਆਂ ਵਧੀਆ ਚੀਜ਼ਾਂ ਬਣਾ ਰਿਹਾ ਤੇ ਇੱਕ ਬਹੁਤ ਖੂਬਸੂਰਤ ਨਜ਼ਾਰਾ ਇਸ ਸ਼ਹਿਰ ਦਾ ਤੁਸੀਂ ਦੇਖ ਰਹੇ ਹੋ, ਕਿਉਂਕਿ ਲੋਕ ਕਿਸ ਤਰੀਕੇ ਦੇ ਨਾਲ ਨਹਿਰ ਦੇ ਕੰਢੇ ਲੇਟ ਕੇ ਧੁੱਪ ਦਾ ਨਜ਼ਾਰਾ ਲੈ ਰਹੇ ਨੇ ਤੇ ਬਹੁਤ ਸੋਹਣਾ ਵਾਤਾਵਰਨ, ਕਿਉਂਕਿ ਪੋਲਿਊਸ਼ਨ ਹੈ ਹੀ ਨਹੀਂ।